ਮੈਂ ਅਮਿਤ ਅਰੋੜਾ, founder Ludhiana pride welfare foundation. ਅੱਜ ਸਾਡੀ ਫਾਊਂਡੇਸ਼ਨ ਵੱਲੋਂ ਕੰਜਕ ਪੂਜਨ ਕੀਤਾ ਗਿਆ, ਜਿਹਦੇ 'ਚ ਲਗਭਗ ਸੌ ਕੰਜਕਾਂ ਦਾ ਅਸੀਂ ਪੂਜਨ ਕੀਤਾ। ਮੈਂ ਮਾਤਾ ਰਾਣੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਕਾਬਿਲ ਸਮਝਿਆ ਔਰ ਸਾਡੇ ਇਸ ਛੋਟੇ ਜਿਹੇ ਕਾਰਿਆਲਿਆ ਨੂੰ ਵੀ ਮਾਤਾ ਰਾਣੀ ਨੇ ਕੰਜਕ ਰੂਪ ਦੇ ਵਿੱਚ ਆ ਕੇ ਪਵਿੱਤਰ ਕੀਤਾ। ਫਾਊਂਡੇਸ਼ਨ ਵੱਲੋਂ ਲੰਬੇ ਸਮੇਂ ਤੋਂ ਸਾਥੀਆਂ ਦੇ ਸਹਿਯੋਗ ਦੇ ਨਾਲ ਲੋਕ ਭਲਾਈ ਦੇ ਕੰਮ ਕਰੇ ਜਾ ਰਹੇ ਨੇ, ਜਿਹਦੇ 'ਚ ਹਰ ਮਹੀਨੇ ਸੇਵਾ ਯੱਗ ਦਾ ਆਯੋਜਨ ਕਰਕੇ ਸੱਤਰ ਬੱਚਿਆਂ ਨੂੰ ਹੈ ਉਹਨਾਂ ਦੀ ਪਾਠ ਸਮੱਗਰੀ, ਇਕੱਤੀ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ, ਗਿਆਰਾਂ ਦਿਵਿਆਂਗਾਂ ਨੂੰ ਰਾਸ਼ਨ ਦੀ ਸੇਵਾ ਔਰ ਜਿਹਦੇ ਕੰਨਿਆ ਜਨਮ ਲਵੇ ਉਹਨੂੰ ਗਿਆਰਾਂ ਸੌ ਰੁਪਏ ਦਾ ਸ਼ਗਨ ਫਾਊਂਡੇਸ਼ਨ ਵੱਲੋਂ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਸਮੇਂ-ਸਮੇਂ 'ਤੇ ਮੈਡੀਕਲ ਕੈਂਪ, ਉਹਦੇ ਨਾਲ ਦਵਾਈਆਂ ਜਿਹੜੀਆਂ ਉਹ ਮੁਫਤ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ, ਬਲੱਡ ਡੋਨੇਸ਼ਨ ਕੈਂਪ ਔਰ ਸਮੂਹਿਕ ਵਿਵਾਹ ਸਾਡੀ ਫਾਊਂਡੇਸ਼ਨ ਵੱਲੋਂ ਇਸ ਤਰ੍ਹਾਂ ਦੇ ਕਾਰਜ ਜਿਹੜੇ ਲੋਕ ਭਲਾਈ ਦੇ ਕੀਤੇ ਜਾਂਦੇ ਨੇ। ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਵੱਡੀ ਗਿਣਤੀ 'ਚ ਸ਼ਾਮਿਲ ਹੋ ਕੇ ਇਹਨਾਂ ਸਭ ਨੇ ਮਿਲ ਕੇ ਕੰਜਕ ਪੂਜਨ ਕੀਤਾ। ਔਰ Ludhiana ਨਿਵਾਸੀਆਂ ਨੂੰ ਵੀ ਨਿਵੇਦਨ ਕਰਦਾ, ਪੰਜਾਬ ਨਿਵਾਸੀਆਂ ਨੂੰ ਨਿਵੇਦਨ ਕਰਦਾ, ਜਿਹੜਾ ਲੜਕੇ ਔਰ ਲੜਕੀ ਦਾ ਫਰਕ ਹੈ ਉਹਨੂੰ ਆਪਾਂ ਜੜ੍ਹ ਤੋਂ ਮਿਟਾ ਦਈਏ। ਬੜੇ ਬੜੇ ਲੈਕਚਰ ਇਸ ਚੀਜ਼ 'ਤੇ ਦਿੱਤੇ ਜਾਂਦੇ ਆ, ਲੇਕਿਨ ਜ਼ਮੀਨੀ ਹਕੀਕਤ ਦੇ ਵਿੱਚ ਅਸਲੀਅਤ ਕੁਛ ਹੋਰ ਜਾਨ ਪੈਂਦੀ ਹੈ। ਅੱਜ ਕੰਜਕਾਂ ਵਾਲੇ ਦਿਨ ਜਗ੍ਹਾ ਜਗ੍ਹਾ 'ਤੇ ਮਾਤਾ ਰਾਣੀ ਦੇ ਕੰਜਕ ਸਰੂਪ ਨੂੰ ਲੱਭਣ ਵਾਸਤੇ ਲੋਕ ਜੱਦੋ-ਜਹਿਦ ਕਰ ਰਹੇ ਹੈ ਔਰ ਅੱਗੇ ਪਿੱਛੇ ਜਿਹੜਾ ਧੀਆਂ ਦੀ ਬੇਕਦਰੀ ਵੀ ਹੁੰਦੀ ਦੇਖਣ ਨੂੰ ਮਿਲਦੀ ਹੈ। ਕਿਉਂ ਨਾ ਆਪਾਂ ਰੋਜ਼ ਹੀ ਕੰਜਕਾਂ ਮੰਨ ਕੇ, ਮਾਤਾ ਰਾਣੀ ਦਾ ਰੂਪ ਮੰਨ ਕੇ ਆਪਣੇ ਘਰ ਦੀਆਂ ਧੀਆਂ ਬੇਟੀਆਂ ਉਹਨਾਂ ਦਾ ਰੋਜ਼ ਪੂਜਨ ਕਰੀਏ, ਰੋਜ਼ ਉਹਨਾਂ ਨੂੰ ਰਿਸਪੈਕਟ ਮਿਲੇ, ਨਾ ਕਿ ਕੇਵਲ ਇੱਕ ਪਾਰਟੀਕੂਲਰ ਡੇ 'ਤੇ ਮਿਲੇ। ਔਰ ਮੈਂ ਜਿਹੜੇ ਨਵਰਾਤਰਿਆਂ ਦੀ ਹੈ ਸਾਰਿਆਂ ਨੂੰ, Ludhiana ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਇੱਕ ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹ ਹੋਰ ਮਜ਼ਬੂਤ ਕਰਨ ਦਾ ਸੰਦੇਸ਼ ਦਿੰਦਾ। ਜੈ ਮਾਤਾ ਦੀ।
Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ ਦਫ਼ਤਰ ਦੇ ਵਿੱਚ ਦੁਰਗਾ ਅਸ਼ਟਮੀ ਦੇ ਪਾਵਨ ਅ, ਪਾਵਨ ਅਵਸਰ ਤੇ ਕੰਜਕ ਪੂਜਨ ਕੀਤਾ ਗਿਆ, ਜੋ ਵੀ ਜੋ ਕਿ ਇੱਕ ਵਿਸ਼ਾਲ ਸੌ ਦੇ ਕਰੀਬ ਕੰਜਕਾਂ ਨੂੰ ਪੂਜਨ ਕੀਤਾ ਗਿਆ, ਜੋ ਕਿ ਬਹੁਤ ਵਧੀਆ ਉਪਰਾਲਾ ਸਾਡੇ ਪ੍ਰਧਾਨ ਅਮਿਤ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਟੀਮ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਕੰਜਕ ਪੂਜਨ ਕੀਤਾ ਗਿਆ। ਤੇ ਇਸ ਦੇ ਨਾਲ ਆਪਣੇ ਅਮਿਤ ਅਰੋੜਾ ਜੀ ਨੇ ਇੱਕ ਸਾਰਿਆਂ ਨੂੰ ਸੁਨੇਹਾ ਵੀ ਦਿੱਤਾ ਕਿ ਜਿਸ ਤਰ੍ਹਾਂ ਸਮਾਜ ਕੁਰੀਤੀਆਂ, ਭਰੂਣ ਹੱਤਿਆ ਤੇ ਹੋਰ ਕੁਰੀਤੀਆਂ ਨੂੰ ਭੁਲਾ ਕੇ ਜਿਹੜੀ ਆਪਣੀ ਕੰਨਿਆ ਹੈ, ਮਾਂ ਜਗਦੰਬਾ ਦਾ ਰੂਪ ਹੈ, ਉਸ ਨੂੰ ਉਸ ਨੂੰ ਮੈਸੇਜ ਵਧੀਆ ਦਿੰਦੇ ਹੋਏ ਕੰਜਕ ਪੂਜਨ ਕੀਤਾ ਗਿਆ, ਜਿਸ 'ਤੇ ਸਾਰੇ ਟੀਮ ਮੈਂਬਰ ਸਹਿਯੋਗ ਵੱਧ ਚੜ੍ਹ ਕੇ ਦਿੱਤਾ। ਤੇ ਇੱਦਾਂ ਹੀ ਮੈਂ ਅ, ਸਾਰੇ ਭਾਰਤ ਵਾਸੀਆਂ ਨੂੰ ਅ, ਮੁਬਾਰਕਬਾਦ ਦਿੰਦਾ ਦੁਰਗਾ ਅਸ਼ਟਮੀ ਦੇ ਪਾਵਨ ਨਵਰਾਤਰਿਆਂ ਦੀ। ਜੈ ਮਾਤਾ ਦੀ।